ਹੂੰ।
ਅੱਜ ਮਾਨਯ ਐਸਆਈ ਸਮੇਤ ਪੁਲਿਸ ਪਾਰਟੀ ਲੱਖਣ ਕੇ ਅੱਡਾ ਲੱਖਣ ਕੇ ਪੱਡੇ ਅੱਡੇ ਤੇ ਮੌਜੂਦ ਸੀਗਾ ਤੇ ਮੈਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਬਲਵਿੰਦਰ ਸਿੰਘ ਸਨ of
ਲੱਕੜੇ ਕੇ ਪੱਡੇ। Makhan Singh.
Makkar Singh ਵਾਸੀ ਲੱਖਣ ਕੇ ਪੱਡੇ ਨੇ ਆਪਣੇ ਖੇਤਾਂ 'ਚ ਬੜੇ ਘਰ ਦੇ ਪਿਛਲੇ ਬੰਨੇ ਸਰ੍ਹੋਂ ਦੇ ਇਹ ਸਰ੍ਹੋਂ ਦੇ ਇਹ ਖੇਤ ਵਿੱਚ ਪੋਸਤ ਦੇ ਬੂਟੇ ਲਗਾਏ ਹੋਏ ਹਨ ਤੇ ਜੇਕਰ ਰੇਡ ਕੀਤਾ ਜਾਵੇ ਤਾਂ ਕਾਬੂ ਆ ਸਕਦਾ ਵਾ। ਫਿਰ ਮਾਨਯ ਐਸਆਈ ਦੇ ਸਮੇਤ ਸਾਥੀ ਕਰਮਚਾਰੀਆਂ ਦੇ ਬਲਵਿੰਦਰ ਸਿੰਘ ਦੇ ਦੱਸੀ ਹੋਈ ਮੁਖਬਰ ਦੀ ਜਗ੍ਹਾ ਤੇ ਰੇਡ ਕੀਤਾ, ਜਿੱਥੋਂ ਆ ਅਸੀਂ ਆ ਖੇਤ ਦੇ ਵਿੱਚੋਂ ਸਾਨੂੰ ਅ, ਪੋਸਤ ਦੀ ਬੀਜੇ ਹੋਏ ਹਰੇ ਇਹ ਪੌਦੇ ਜਗ੍ਹਾ ਮਿਲੀ ਆ, ਜਿੱਥੋਂ ਅਸੀਂ ਆਹ ਬਲਵਿੰਦਰ ਸਿੰਘ ਨੇ ਆਪਣੇ ਹੱਥਾਂ ਦੇ ਨਾਲ ਸਾਨੂੰ ਡੋਡੇ ਚੂਰਾ ਪੋਸਤ ਬਰਾਮਦ ਕਰਵਾਏ ਹਨ, ਸਰ੍ਹੋਂ ਦੇ ਵਿੱਚ ਬਰਾਮਦ ਕਰਵਾਏ ਹਨ ਤੇ ਤਫਤੀਸ਼ ਜਾਰੀ ਆ।
ਸਰੋਂ ਦੇ ਵਿੱਚੋਂ, ਸਰੋਂ ਦੇ ਵਿੱਚੋਂ।